ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਜੋ ਵੀ ਚੈਨਲ ਤੇ ਨਵੇਂ ਹਨ ਤਾਂ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਲਓ ਜੀ, ਅੱਜ ਆਪਾਂ ਲੱਗੇ ਹਾਂ ਆਲੂ ਬੈਂਗਣ ਬਣਾਉਣ ਤੇ ਬੈਂਗਣ ਆਪਾਂ ਕੱਟ ਕੇ ਤੇ ਗਰਮ ਪਾਣੀ 'ਚ ਪਾ ਕੇ ਰੱਖ ਦਿੱਤੇ ਸੀ। ਥੋੜ੍ਹੀ ਜਿਹੀ ਸਿਮ ਜਿਹੇ ਤੇ ਅੱਗ ਸੀਗੀ ਉਹਦੇ ਥੱਲੇ ਫਲੇਮ, ਕਿਉਂਕਿ ਜੌਹਲ ਸਾਹਿਬ ਕਹਿੰਦੇ ਸੀ ਇਹ ਛੋਟੇ ਬਤਾਊਂ ਜਿਹੜੇ ਹੈਗੇ ਆ ਵੀ ਸੀਗੇ ਉੱਥੇ ਪਏ, ਕਹਿੰਦੇ ਇੱਦਾਂ ਵੱਡੇ ਵੀ ਹੋਰ ਤਰ੍ਹਾਂ ਦੇ ਹੋਏ ਸੀ ਵੀ ਇਹ ਕਿਤੇ ਸਪਰੇਆਂ ਸਪਰੂਆਂ ਦਵਾਈਆਂ ਦਵੂਈਆਂ ਵਾਲੇ ਹੁੰਦੇ ਆ ਵੀ ਹੋਰ ਇਹਨਾਂ ਕੇ। ਜਦੋਂ ਉੱਦਾਂ ਵੈਸੇ ਗਰਮ ਪਾਣੀ 'ਚ ਪਾਏ ਤਾਂ ਝੱਗ ਜਿਹੀ ਬਹੁਤ ਆਈ ਉੱਪਰ। ਸੱਚ ਹੀ ਆ ਵੀ ਹੁੰਦੀ ਆ ਰੇਹ ਸਪਰੇਅ ਇਹਨਾਂ ਨੂੰ, ਹੈ ਨਾ। ਅਤੇ ਇੱਥੇ ਆਪਾਂ ਪਤੀਲਾ ਰੱਖ ਲਿਆ ਸੀ, ਤੇਲ ਦਿੱਤਾ ਪਾ। ਲਓ ਜੀ, ਮੈਂ ਬੰਗਾਂ ਚੜ੍ਹਾਈਆਂ ਅੱਜ, ਮੈਂ ਵੀ ਰੀਝ ਪੂਰੀ ਕਰ ਲਈ, ਹੋਰਾਂ ਦੇ ਪਾਈਆਂ ਦੇਖ ਕੇ, ਸਾਡੀਆਂ ਕੁੜੀਆਂ ਦੇ ਪਾਈਆਂ ਸੀ। ਮੇਰਾ ਜੀਅ ਤਰਸੀ ਜਾਂਦਾ ਸੀ, ਮੈਂ ਕਿਹਾ ਮੈਂ ਵੀ ਪਾਉਣੀਆਂ, ਵੈਸੇ ਪਾਈਆਂ ਨਹੀਂ ਕਦੇ ਮੈਂ। ਇਹ ਮੈਨੂੰ ਕਹਿੰਦੇ ਚੰਗੀਆਂ ਨਹੀਂ ਲੱਗਦੀਆਂ, ਮੈਨੂੰ ਪਾਉਣ ਹੀ ਨਹੀਂ ਦਿੱਤੀਆਂ। ਅਤੇ ਅੱਜ ਮੈਂ ਰੂਹ ਰਾਜੀ ਕਰ ਲਈ ਆ, ਕੰਮ ਕੁਮ ਕਰਦਿਆਂ ਤੇ ਟੁੱਟ ਟੁੱਟ ਜਾਂਦੀਆਂ ਹੁੰਦੀਆਂ। ਲਓ ਜੀ, ਆਪਾਂ ਧਨੀਆ ਸਾਬਤ ਦਾਦੜ ਫਾਦੜ ਜਿਹਾ ਕਰ ਲਿਆ ਸੀਗਾ ਅਤੇ ਨਾਲ ਆਪਾਂ ਪਾ ਲਿਆ ਜੀਰਾ ਅਤੇ ਹੁਣ ਪਾ ਦਿੱਤਾ ਲਸਣ। ਆਲੂ ਬੈਂਗਣ ਮੇਰੀ ਫੇਵਰੇਟ ਸਬਜ਼ੀ ਜੀ, ਇੱਕ ਮੈਂ ਜ਼ਿਆਦਾ ਖਾਂਦੀ ਹਾਂ ਅਤੇ ਇੱਕ ਸਾਡੀ ਕੁੜੀ ਖਾਂਦੀ ਆ। ਆਲੂ ਬੈਂਗਣ ਫੇਵਰੇਟ ਆ। ਅੱਜ ਜੀ ਸ਼ਹਿਰ ਗਏ ਸੀ, ਸਵੇਰੇ 11 ਵਜੇ ਗਏ ਆ ਤਾਂ ਇਹਨੂੰ ਕੰਮ ਸੀ ਕੁੜੀ ਨੂੰ ਥੋੜ੍ਹੇ ਬਹੁਤੇ ਇਹਨੇ ਕਰਾਉਣੇ ਆ, ਲੈਣੀ ਸੀ ਕੋਈ ਚੀਜ਼, ਖਰੀਦਣੀ ਕਰਨੀ ਸੀਗੀਆਂ ਦੋ ਤਿੰਨ ਚੀਜ਼ਾਂ। ਸਾਨੂੰ ਸਾਰਾ ਦਿਨ ਹੀ ਨਿਕਲ ਗਿਆ, ਜੁੱਤੀਆਂ ਵਗੈਰਾ ਲੈਣੀਆਂ ਸੀਗੀਆਂ। ਅਤੇ ਅਸੀਂ ਆਏ ਹਾਂ 4:15 ਘਰ ਆ ਕੇ ਫਿਰ ਚਾਹ ਪਾਣੀ ਬਣਾਇਆ। ਅਰਜਨ ਜੌਹਲ ਸਾਹਿਬ ਸਾਨੂੰ ਛੱਡਿਆ ਸੀਗੇ, ਫਿਰ ਸਾਨੂੰ ਜਾ ਕੇ ਲੈ ਆਏ, ਕਿਉਂਕਿ ਸਾਰਾ ਦਿਨ ਤਾਂ ਬੰਦੇ ਵੀ ਅੱਕ ਜਾਂਦੇ ਨਾਲ ਇਹਨਾਂ ਦੇ ਮੂੰਹ ਦੇਖਣ ਵਾਲੇ ਹੁੰਦੇ। ਜਦੋਂ ਅਸੀਂ ਸ਼ੋਪਿੰਗ ਕਰਦੀਆਂ ਹੁੰਦੀਆਂ ਅਤੇ ਬੈਠੇ ਖਿਝੀ ਜਾਂਦੇ, ਕਿੰਨਾ ਕੁ ਟਾਈਮ ਲੱਗਣਾ, ਆ ਜੂਗੀਆਂ ਦੁਕਾਨ 'ਚੋਂ ਬਾਹਰ ਕਿ ਨਹੀਂ ਹਜੇ, ਆ ਜਾਓ। ਫਿਰ ਅਸੀਂ ਤਾਂ ਹੀ ਕਿਹਾ ਵੀ ਤੁਸੀਂ ਘਰੇ ਚੱਲ ਜਾਓ ਸਾਨੂੰ ਛੱਡ ਕੇ, ਅਤੇ ਜਦੋਂ ਅਸੀਂ ਜਿਹੜੀ ਜਿਹੜੀ ਚੀਜ਼ ਖਰੀਦਣੀ ਆ ਖਰੀਦ ਲਾਂਗੇ ਅਤੇ ਫਿਰ ਤੁਹਾਨੂੰ ਫੋਨ ਕਰ ਦਾਂਗੇ ਅਤੇ ਤੁਸੀਂ ਆ ਜਿਓ, ਲੈ ਜਿਓ ਸਾਨੂੰ। ਇੱਦਾਂ ਕੀਤੀ ਫਿਰ। ਅਤੇ ਇੱਥੇ ਲਓ ਜੀ, ਆਪਾਂ ਟਮਾਟਰ ਵੀ ਪਾ ਦਿੱਤਾ, ਪਿਆਜ਼ ਆਪਣੇ ਹੋ ਗਏ ਸੀ ਲਾਈਟ ਬਰਾਊਨ ਜਿਹੇ।
ਆ ਕੇ ਜੀ ਸਾਰਾ ਕੰਮ ਕਰਨਾ ਤਾਂ ਫਿਰ ਨੱਠ ਭਜਾਈ ਬਹੁਤ ਪੈਂਦੀ ਆ। ਚਲੋ ਫਿਰ ਸੋਚਿਆ ਵੀ ਰੋਟੀ ਸਬਜ਼ੀ ਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਆ ਕੇ ਫਟਾਫਟ ਭੂਆ ਭਤੀਜੀ ਨੇ ਅਸੀਂ, ਮੈਂ ਚਾਹ ਪਾਣੀ ਬਣਾਇਆ, ਦੁੱਧ ਵਗੈਰਾ ਉਬਾਲਿਆ ਅਤੇ ਬਾਅਦ 'ਚ ਸਬਜ਼ੀ ਕੱਟ ਕੇ ਫਿਰ ਮੈਂ ਚਲੇ ਗਈ ਸੀ ਧਾਰਾਂ ਕੱਢਣ। ਕੁੜੀ ਤਾਂ ਕਹਿੰਦੀ ਸੀ ਭੂਆ ਜੀ ਤੜਕਾ ਲਾ ਦੇਵਾਂ, ਮੈਂ ਕਿਹਾ ਹਜੇ ਨਹੀਂ ਲਾਉਣਾ ਪੁੱਤ, ਠਹਿਰ ਕੇ ਲਾਉਂਦੇ ਹਾਂ, ਕਿਉਂਕਿ ਠੰਡੀ ਹੋ ਜਾਂਦੀ ਸਬਜ਼ੀ, ਖਾਣ ਦਾ ਕੋਈ ਟੇਸਟ ਹੀ ਨਹੀਂ ਰਹਿੰਦਾ, ਫਿਰ ਦੁਬਾਰਾ ਗਰਮ ਕਰਨੀ ਪੈਂਦੀ ਆ। ਤਾਂ ਕਰਕੇ ਫਿਰ ਰੁਕ ਕੇ ਤੜਕਾ ਲਾਇਆ। ਅਤੇ ਇਹ ਤਾਂ ਕਹਿੰਦੀ ਮੈਨੂੰ ਤਾਂ ਆਪ ਨੂੰ ਹੋਰ ਤਰ੍ਹਾਂ ਹੋਇਆ, ਮੈਂ ਕਿਹਾ ਇੰਨੀ ਗਰਮੀ ਆ, ਕੀ ਹੋਣਾ ਇਹਨੂੰ ਵਿਚਾਰੀ ਨੂੰ, ਕੱਲ੍ਹ ਵੀ ਸਾਰਾ ਦਿਨ ਤਪੀ ਆ ਚੁੱਲ੍ਹੇ ਅੱਗੇ। ਚਲੋ ਇੰਨਾ ਹੀ ਬਹੁਤ ਹੈ, ਨਿਆਣਾ ਸਬਜ਼ੀ ਕੱਟ ਕੁੱਟ ਦਿੰਦਾ ਆ, ਆਟਾ ਗੁੰਨ ਦਿੰਦੀ ਆ, ਇਹੀ ਬਹੁਤ ਆਸਰਾ ਹੋ ਜਾਂਦਾ ਇੰਨਾ ਹੀ, ਹੈ ਨਾ। ਉਹ ਤਾਂ ਕਹਿ ਦਿੰਦੀ ਆ ਮੈਂ ਆਹ ਵੀ ਕੰਮ ਕਰ ਦਿੰਦੀ ਭੂਆ ਜੀ, ਆਹ ਵੀ ਕਰ ਦਿੰਦੀ, ਪਰ ਆਪ ਨੂੰ ਥੋੜ੍ਹੀ ਜੱਕ ਜਿਹੀ ਆਉਂਦੀ ਵੀ 2-4 ਦਿਨ ਇਹ ਕਰ ਜੂਗੀ, ਫਿਰ ਆਪਾਂ ਆਪ ਹੀ ਕਰਨਾ ਆ। ਪਹਿਲਾਂ ਜੀ ਰੋਜ਼ ਡੇਲੀ ਮੀਂਹ ਆਉਂਦਾ ਸੀ, ਹੁਣ ਅਸੀਂ ਪੂੜੇ ਬਣਾ ਕੇ ਖਾ ਲਏ, ਕੱਲ੍ਹ ਦਾ ਮੀਂਹ ਆਉਣੋਂ ਹਟ ਗਿਆ। ਪਹਿਲਾਂ ਤਾਂ ਰੋਜ਼ ਸੀ, ਹੁਣ ਤਾਂ ਸੋਹਣੀਆਂ ਧੁੱਪਾਂ ਲੱਗਦੀਆਂ। ਇੰਨਾ ਮੀਂਹ ਤਾਂ ਜੀ ਫਸਲਾਂ ਨੂੰ ਨਹੀਂ ਚੰਗਾ ਹੈਗਾ। ਲਓ ਜੀ, ਆਪਾਂ ਮੇਥੀ, ਹਲਦੀ ਅਤੇ ਮਿਰਚ ਪਾ ਲਈ ਹੈ ਇੱਥੇ। ਲਾਲ ਮਿਰਚ ਪਾਈ, ਕੁਛ ਹਰੀਆਂ ਪਾਈਆਂ ਸੀਗੀਆਂ ਆਪਾਂ ਪਹਿਲਾਂ। ਥੋੜ੍ਹਾ ਜਿਹਾ ਪਾਵਾਂਗੇ ਪਾਣੀ ਜੀ, ਕਿਉਂਕਿ ਆਲੂ ਬੈਂਗਣਾਂ ਦੀ ਸਬਜ਼ੀ ਥੋੜ੍ਹੀ ਜਿਹੀ ਰਸਮੀ ਜਿਹੀ ਹੋਵੇ ਤਾਂ ਸਵਾਦ ਲੱਗਦੀ ਹੈ। ਜਿਹੜੇ ਚਿੱਟੇ ਬੈਂਗਣ ਹੁੰਦੇ ਆ, ਉਹਨਾਂ ਦੀ ਸਬਜ਼ੀ ਸੁੱਕੀ ਸੁੱਕੀ ਜਿਹੀ ਸਵਾਦ ਲੱਗਦੀ। ਉਹ ਤਾਂ ਵੈਸੇ ਵੀ ਚਲੋ ਆਪਾਂ ਕਈ ਵੇਲੇ ਆਲੂ ਪਾ ਕੇ ਬਣਾਈ ਦੇ ਨੇ, ਤਾਂ ਆਮ ਤੌਰ 'ਤੇ ਆਪਾਂ ਵੈਸੇ ਜ਼ਿਆਦਾਤਰ ਉਹਨਾਂ ਨੂੰ ਭਰ ਕੇ ਬਣਾਈਦਾ ਆ, ਵਿੱਚ ਮਿਰਚ ਮਸਾਲਾ ਭਰ ਲਈਦਾ ਆ, ਲੂਣ, ਹਲਦੀ, ਮਿਰਚ ਮਸਾਲਾ ਅਤੇ ਉੱਦਾਂ ਪਿਆਜ਼ ਭੁੰਨ ਕੇ ਦੇ ਵਿੱਚ ਫਿਰ ਰੱਖ ਦਈਦੇ ਆ। ਲਓ ਜੀ, ਬੈਂਗਣ ਆਪਾਂ ਉਬਾਲ ਲਏ ਸੀਗੇ ਪਹਿਲਾਂ ਗਰਮ ਪਾਣੀ 'ਚ, ਅਤੇ ਦੇਖੋ ਇਹ ਮੈਂ ਪਾਣੀ ਉਹ ਕੱਢ ਦਿੱਤਾ ਸੀਗਾ, ਫਿਰ ਹੋਰ ਤਾਂ ਪਾਣੀ ਨਹੀਂ ਵਿੱਚ ਦੁਬਾਰਾ ਪਾਇਆ, ਕਿਉਂਕਿ ਜਿੱਦਾਂ ਗਰਮ ਪਾਣੀ 'ਚ ਉਬਲੇ ਆ ਅਤੇ ਫਿਰ ਜੇ ਆਪਾਂ ਦੁਬਾਰਾ ਠੰਡੇ ਕਰ ਦਿੰਦੇ ਹਾਂ, ਪਹਿਲਾਂ 2-3 ਪਾਣੀ ਉੱਦਾਂ ਧੋਤੇ ਸੀਗੇ, ਅਤੇ ਫਿਰ ਜੇ ਠੰਡੇ ਜਿਹੇ ਠੰਡਾ ਪਾਣੀ ਫਿਰ ਪਾ ਦਿੰਦੇ, ਫਿਰ ਚਿੜਚਿੜੇ ਚੀੜੇ ਜਿਹੇ ਹੋ ਜਾਂਦੇ ਹੋਰ ਤਰ੍ਹਾਂ, ਤਾਂ ਕਰਕੇ ਫਿਰ ਆਪਾਂ ਹੋਰ ਪਾਣੀ ਨਹੀਂ ਸੀ ਪਾਇਆ।
ਲਓ ਜੀ, ਇੱਥੇ ਆਪਾਂ ਆਟਾ ਆਪਣੇ ਕੋਲ ਸੀਗਾ ਸਵੇਰ ਦਾ ਗੁੰਨਿਆ ਪਿਆ, ਕਿਉਂਕਿ ਸਵੇਰੇ ਮੈਂ ਦੋ ਤਰ੍ਹਾਂ ਦਾ ਆਟਾ ਗੁੰਨ ਲਿਆ ਸੀਗਾ। ਇੱਕ ਤਾਂ ਦਾਲ ਵਾਲਾ, ਦਾਲ ਵਾਲੀਆਂ ਰੋਟੀਆਂ ਬਣਾਈਆਂ ਸੀ ਅੱਜ, ਫਿਰ ਥੋੜ੍ਹੀ ਜਿਹੀ ਪਈ ਸੀਗੀ, ਮੈਂ ਕਿਹਾ ਚਲੋ ਦੋ ਤਿੰਨ ਪਿਆਜ਼ ਪਾਏ, ਹਰੀਆਂ ਮਿਰਚਾਂ ਪਾਈਆਂ, ਪੂਰਾ ਪੂਰਾ ਪਾ ਕੇ ਤਾਂ ਰੋਟੀ ਬਣਾ ਲਈ ਸੀ। ਅਤੇ ਇਹ ਮੈਂ ਵੈਸੇ ਸਿੰਪਲ ਵੀ ਗੁੰਨ ਲਿਆ ਸੀਗਾ ਨਾਲ ਵੀ, ਜਿਹਨੇ ਸਿੰਪਲ ਰੋਟੀ ਖਾਣੀ ਹੋਈ ਉਹ ਖਾ ਲਓ। ਫਿਰ ਚਲੋ ਨਹੀਂ ਕਿਸੇ ਨੇ ਖਾਧੀਆਂ ਸਾਰੀਆਂ, ਸਾਰਿਆਂ ਨੇ ਦਾਲ ਵਾਲੀਆਂ ਖਾ ਲਈਆਂ ਚੌਹਾਂ ਜਾਣਿਆਂ ਨੇ ਅਸੀਂ। ਅਤੇ ਫਿਰ ਉਹ ਆਟਾ ਆਪਣੇ ਕੋਲ ਸਵੇਰ ਦਾ ਪਿਆ ਸੀ, ਉਹ ਆਪਾਂ ਹੁਣ ਲਵਾਂਗੇ ਪਕਾ। ਲਓ ਜੀ, ਗਰਮੀ ਵੀ ਬਹੁਤ ਲੱਗਦੀ ਸੀ ਇੱਥੇ ਤਾਂ ਖੜ੍ਹਿਆਂ ਨੂੰ, ਹੁੰਮਸ ਜਿਹੀ ਇੰਨੀ ਹੋਈ ਆ ਵੀ ਜਾਨ ਨਿਕਲਦੀ ਗਰਮੀ ਨਾਲ। ਹੋਰ ਜੀ, ਜੋ ਵੀ ਭੈਣ ਭਰਾ ਆਪਣੇ ਚੈਨਲ 'ਤੇ ਨੇ, ਜੋ ਨਵੇਂ ਆਏ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੋ ਆਪਣੇ ਚੈਨਲ 'ਤੇ ਪਹਿਲਾਂ ਆ, ਵੀਡੀਓ ਨੂੰ ਦੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ, ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਇੰਨੀ ਗਰਮੀ ਵਿੱਚ ਤਾਂ ਜੀ ਰੋਟੀ ਪਾਣੀ ਬਣਾਉਣ ਦਾ ਵੀ ਬਹੁਤ ਵੱਡਾ ਕੰਮ ਮੰਨਿਆ ਜਾਂਦਾ ਆ, ਨਹੀਂ ਤਾਂ ਜੇ ਮੌਸਮ ਸਹੀ ਹੋਵੇ, ਥੋੜ੍ਹੀ ਠੰਡ ਹੋਵੇ, ਫਿਰ ਨਹੀਂ ਕੰਮ ਕਰਦਿਆਂ ਨੂੰ ਕੋਈ ਵੀ ਹੁੰਦਾ ਵੀ ਜਿੰਨਾ ਮਰਜ਼ੀ ਕੰਮ ਹੋਵੇ, ਮੈਨੂੰ ਤਾਂ ਨਹੀਂ ਖਿੱਚ ਚੜ੍ਹਦੀ ਹੁੰਦੀ। ਅੱਜ ਤਾਂ ਇੱਦਾਂ ਹੋਈ ਜਾਂਦਾ ਸੀ, ਪਤਾ ਨਹੀਂ ਸਵੇਰ ਦੀਆਂ ਸ਼ਹਿਰ ਗਈਆਂ ਸੀ, ਉਹਦੇ ਕਰਕੇ ਇੰਨਾ ਅੱਕਿਆ ਜਿਹਾ ਪਿਆ ਸੀ ਮਨ, ਆ ਕੇ ਕੰਮ ਕੁੰਮ ਸਾਰੇ ਕਰਨੇ। ਇਹ ਆਪਣੇ ਕੋਲ ਦਾਲ ਵਾਲੀਆਂ ਰੋਟੀਆਂ ਪਈਆਂ, ਕੁੜੀਆਂ ਕਹਿੰਦੀਆਂ ਅਸੀਂ ਚਾਚੀ ਖਾ ਲੈਣੀਆਂ, ਰੱਖ ਲਈ ਸਾਡੇ ਲਈ ਬੈਂਗਣਾਂ ਦੀ ਸਬਜ਼ੀ ਦੇ ਨਾਲ। ਨਿਆਣਿਆਂ ਦਾ ਹੁੰਦਾ ਜੀ ਟੇਸਟ, ਜਿੱਦਾਂ ਦੀ ਖਾਣੀ ਉਹਨਾਂ ਨੇ ਖਾ ਹੀ ਲੈਣੀ, ਆਪਾਂ ਨੂੰ ਹੀ ਆ ਵੀ ਲੂਣ ਨਾ ਵੱਧ ਹੋ ਜਾਵੇ। ਲਓ ਜੀ, ਇੱਥੇ ਆਪਾਂ ਥੋੜ੍ਹੀ ਜਿਹੀ ਸਪੀਡ ਵਧਾਈ ਸੀ, ਕਿਉਂਕਿ ਵੀਡੀਓ ਰੋਟੀ ਸਬਜ਼ੀ ਦੀ ਸੀਗੀ ਅਤੇ ਜ਼ਿਆਦਾ ਲੰਬੀ ਹੋਈ ਜਾਂਦੀ ਸੀਗੀ। ਲਓ ਜੀ, ਸਬਜ਼ੀ ਆਪਣੀ ਥੋੜ੍ਹੀ ਜਿਹੀ ਕਸਰ ਰਹਿ ਗਈ ਆ, ਬਣਿਆ ਵਰਗੀ ਆ। ਲਓ। ਹੋਰ ਜੀ, ਕਈ ਭੈਣਾਂ ਦੇ ਮੇਰੇ ਕੋਲ ਬਲੌਗ ਇੱਕ ਦੋ ਭੈਣਾਂ ਦੇ ਨਹੀਂ ਦੇਖ ਹੋਏ ਕੱਲ੍ਹ, ਸੌਰੀ, ਮੈਂ ਅੱਜ ਦੇਖੂੰਗੀ ਰਾਤ ਨੂੰ ਜ਼ਰੂਰ ਜੀ, ਕਿਉਂਕਿ ਨਿਆਣੇ ਜਦੋਂ ਕੋਲ ਬੈਠੇ ਹੁੰਦੇ ਇੱਥੇ। ਮੈਂ ਬਾਕੀ ਭੈਣਾਂ ਦੇ ਤਿੰਨਾਂ ਚੌਂ ਕੁ ਜਾਣੀਆਂ ਦੇ ਤਾਂ ਦੇਖ ਲਏ ਸੀਗੇ, ਅਤੇ ਦੋ ਤਿੰਨ ਜਾਣੀਆਂ ਦੇ ਵੀ ਰਹਿੰਦੇ ਆ ਜਿਨ੍ਹਾਂ ਦੇ, ਉਹ ਵੀ ਦੇਖੂੰਗੀ ਮੈਂ ਜ਼ਰੂਰ। ਜਿਨ੍ਹਾਂ ਜਿਨ੍ਹਾਂ ਦੇ ਦੇਖੇ ਉਹਨਾਂ ਨੂੰ ਤਾਂ ਮੈਂ ਕਮੈਂਟ ਕਰ ਦਿੱਤਾ ਸੀ, ਜਿਨ੍ਹਾਂ ਦੇ ਬਲੌਗ ਮੈਂ ਨਹੀਂ ਦੇਖ ਸਕੀ ਜ਼ਰੂਰ ਦੇਖਾਂਗੇ। ਜੇ ਬਾਈ ਦਾ ਵੇ ਮੇਰੇ ਕੋਲ ਕਈ ਵੇਲੇ ਮੈਂ ਇੱਦਾਂ ਕਰਦੀ ਹੁੰਦੀ ਹਾਂ ਵੀ ਪਹਿਲਾਂ ਜਦੋਂ ਬਲੌਗ ਸ਼ੁਰੂ ਕਰਨਾ ਦੇਖਣਾ ਤਾਂ ਸਤਿ ਸ਼੍ਰੀ ਅਕਾਲ ਲਿਖ ਦਿੰਦੀ ਹੁੰਦੀ ਹਾਂ ਮੈਸੇਜ, ਮੁੜ ਕੇ ਵੀਡੀਓ ਦੇਖ ਦੇਖ ਲੈਣੀ ਸਾਰੀ, ਕੋਈ ਨਾ ਕੋਈ ਜਾਂ ਕੰਮ ਕਰਨ ਲੱਗ ਪਏ ਜਾਂ ਕੋਲ ਆ ਗਿਆ ਕੋਈ, ਤਾਂ ਫਿਰ ਕਮੈਂਟ ਨਹੀਂ ਕਰ ਹੁੰਦਾ। ਤੁਸੀਂ ਇਹ ਨਾ ਸੋਚਿਆ ਕਰੋ ਵੀ ਵੀਡੀਓ ਨਹੀਂ ਦੇਖੀ ਮੈਂ, ਵੀਡੀਓ ਫੁੱਲ ਵਾਚ ਕਰੀਦੀ ਹੈ ਜੀ ਆਪਾਂ।
ਜ਼ਿਆਦਾਤਰ ਰਾਤ ਨੂੰ ਵੀਡੀਓ ਦੇਖ ਹੁੰਦੀ ਆ, ਕਿਉਂਕਿ ਰਾਤ ਨੂੰ ਆਪਾਂ ਫਰੀ ਜਿਹਾ ਹੋ ਕੇ ਅਤੇ ਬੈੱਡ 'ਤੇ ਹੁੰਦੇ ਹਾਂ ਤਾਂ ਉਦੋਂ ਚਲੋ ਫੋਨ ਘੜੀ ਚਲਾ ਲਈਦਾ, ਨਹੀਂ ਤਾਂ ਉੱਦਾਂ ਤਾਂ ਫੋਨ ਕੰਮ ਕਰਦੇ ਹਾਂ ਤਾਂ ਫੋਨ ਤਾਂ ਬਹੁਤ ਘੱਟ, ਕਿਉਂਕਿ ਮੈਂ ਦੋ ਵਾਰੀ ਜੀ ਮੇਰੇ ਫੋਨ ਦੀ ਸਕਰੀਨ ਟੁੱਟ ਹਟੀ ਆ। ਮੈਂ ਕੰਮ ਕਰਦੇ ਟਾਈਮ ਬਹੁਤ ਘੱਟ ਫੋਨ ਦੇਖਦੀ ਹਾਂ, ਕਿਉਂਕਿ ਫਿਰ ਸਕਰੀਨ ਉਹੋ ਜਿਹੀ ਮਿਲਦੀ ਨਹੀਂ ਓਰੀਜਨਲ, ਹੈ ਨਾ। ਇੱਥੇ ਆਪਾਂ ਜਿੱਦਣ ਦੀ ਕੁੜੀ ਆਈ ਉੱਦਣ ਦੇ ਪ੍ਰਸ਼ਾਦੇ ਆਪਾਂ ਚੋਪੜ ਕੇ ਰੱਖਦੇ ਹਾਂ, ਨਹੀਂ ਤਾਂ ਅਸੀਂ ਤਾਂ ਅਣਚੋਪੜੀ ਰੋਟੀ ਖਾਂਦੇ ਹਾਂ। ਇਹ ਨਹੀਂ ਖਾਂਦੇ ਹੈਗੇ ਉੱਥੇ ਅਣਚੋਪੜੇ। ਫਿਰ ਇਹਦੇ ਲਈ ਚੋਪੜਨੀਆਂ ਹੁੰਦੀਆਂ ਤਿੰਨ ਚਾਰ, ਤਾਂ ਫਿਰ ਸਾਰਿਆਂ ਲਈ ਚੋਪੜ ਲਈਦੀਆਂ। ਫਿਰ ਇਹਦੇ ਵਾਲੀ ਰੋਟੀ ਚੱਕ ਕੇ ਕਦੇ ਮੈਂ ਖਾ ਜਾਂਦੀ, ਭੁਲੇਖਾ ਪੈ ਜਾਂਦਾ, ਕਦੇ ਜੌਹਲ ਸਾਹਿਬ ਖਾ ਜਾਂਦੇ ਆ, ਅਤੇ ਫਿਰ ਨਿਆਣਾ ਉੱਦਾਂ ਹੀ ਰਹਿ ਜਾਂਦਾ। ਜਦੋਂ ਠੰਡੀਆਂ ਜਿਹੀਆਂ ਚੋਪੜਨੀਆਂ, ਉਹੋ ਜਿਹੀ ਗੱਲ ਨਹੀਂ ਬਣਦੀ ਹੈਗੀ। ਇਹ ਜੀ ਆਪਣਾ ਤਵਾ ਵੈਸੇ ਤਾਂ ਮੈਂ ਉਦੋਂ ਹੀ ਧੋ ਸਵਾਰ ਲਿਆ ਸੀ, ਠੰਡਾ ਹੋਇਆ। ਇਹ ਕੱਲ੍ਹ ਪੂੜੇ ਪਕਾਏ ਵੇ। ਦੂਸਰਾ ਤਵਾ ਵੱਡਾ ਸੀਗਾ ਜਿਹੜਾ ਚੁੱਲ੍ਹੇ 'ਤੇ ਆਪਾਂ ਰੱਖਦੇ, ਉਹਨੂੰ ਥੋੜ੍ਹਾ ਜਿਹਾ ਜੰਗਾਲ ਪੈ ਗਿਆ, ਕਿਉਂਕਿ ਉਹਦੀ ਜ਼ਿਆਦਾ ਵਰਤੋਂ ਨਹੀਂ ਕਰਦੇ ਆਪਾਂ, ਅਤੇ ਇਹ ਤਵਾ ਫਿਰ ਹਾਰ ਕੇ ਰੱਖਣਾ ਪਿਆ। ਪੂੜੇ ਤਾਂ ਇਹ 'ਤੇ ਬਹੁਤ ਸੋਹਣੇ ਪੱਕੇ, ਪਰ ਤਵੇ ਦੀ ਵਜ੍ਹਾ ਜਿਹੀ ਵਿਗੜ ਗਈ ਸੀਗੀ। ਇੱਥੇ ਜੀ ਕੁੜੀ ਬਣਾ ਰਹੀ ਸੀ ਵੀਡੀਓ ਅਤੇ ਮੈਂ ਬਣਾ ਰਹੀ ਸੀ ਰੋਟੀ। ਗਰਮੀ ਬਾਹਲੀ ਸੀ ਤਾਂ ਅੱਜ ਚੁੰਨੀ ਵਗੈਰਾ ਹੈ ਨਹੀਂ ਸੀ ਆਪਣੇ ਤੇ, ਤਾਂ ਨਹੀਂ ਆਪਾਂ ਵੀਡੀਓ ਦੇ ਵਿੱਚ ਆਏ। ਮੈਂ ਉੱਦਾਂ ਸਿਰ 'ਤੇ ਇਕੱਠੀ ਜਿਹੀ ਕਰਕੇ ਰੱਖ ਲਈ ਸੀ ਚੁੰਨੀ। ਲਓ ਜੀ, ਇੱਦਾਂ ਰੋਟੀਆਂ ਆਪਣੀਆਂ ਬਣ ਚੱਲੀਆਂ। ਸ਼ਾਮ ਨੂੰ ਤਾਂ ਜੀਅ ਕਾਹਲਾ ਜਿਹਾ ਪੈ ਜਾਂਦਾ ਵੀ ਛੇਤੀ ਰੋਟੀ ਸਬਜ਼ੀ ਕਰੋ, ਕੰਮ ਰਸੋਈ ਦਾ ਨਿਬੇੜ ਕੇ ਤਾਂ ਏਸੀ ਵਾਲੇ ਕਮਰੇ 'ਚ ਚੱਲ ਜਾਈਏ। ਸ਼ਾਮ ਨੂੰ 3 ਵਜੇ ਤੋਂ ਲੈ ਕੇ ਜੀ ਫਿਰ ਤਾਂ ਚੱਲ ਸੋ ਚੱਲ ਹੁੰਦੀ, ਜਦੋਂ ਆਪਾਂ ਚਾਹ ਪਾਣੀ ਬਣਾਉਣਾ ਉੱਠਦੇ ਹਾਂ। ਉਸ ਤੋਂ ਬਾਅਦ ਦਾਲ ਸਬਜ਼ੀ ਦੀ ਤਿਆਰੀ ਕਰ ਲਓ, ਧਾਰਾਂ ਕੱਢ ਲਿਆਓ, ਆ ਕੇ ਭਾਂਡੇ ਮਾਂਜ ਲਓ, ਫਿਰ ਰੋਟੀ ਸਬਜ਼ੀ ਕਰ ਲਓ। ਬਸ ਸਿੱਧੀ ਨੱਠ ਭਜਾਈ ਜਿਹੀ ਰਹਿੰਦੀ ਫਿਰ। ਲਓ ਜੀ, ਕੱਲ੍ਹ ਦਾ ਮਿੱਠਾ ਮਿੱਠਾ ਜਿਹਾ ਖਾ ਕੇ ਅਤੇ ਹੁਣ ਅੱਜ ਸਬਜ਼ੀ ਆਪਾਂ ਬਣਾਈ ਬੈਂਗਣਾਂ ਦੀ। ਅੱਜ ਮੇਰੀ ਪਸੰਦ ਦੀ ਸਬਜ਼ੀ ਬਣਾਉਣੀ ਸੀ ਕਰਕੇ ਅੱਜ ਮੈਂ ਬੜੀ ਚਾਅ ਜਿਹਾ ਨਾਲ ਸਬਜ਼ੀ ਬਣਾਈ ਦੀ ਤਾਂ ਰੋਜ਼ ਹੀ ਰੀਝ ਨਾਲ ਆ, ਪਰ ਅੱਜ ਮੈਨੂੰ ਇੱਦਾਂ ਸੀਗਾ ਵੀ ਸਬਜ਼ੀ ਐਨ ਪੂਰੀ ਛੇਤੀ ਛੇਤੀ ਬਣ ਜਾਵੇ, ਸਵਾਦ ਬਣ ਜਾਵੇ ਤਾਂ ਰੋਟੀ ਪ੍ਰਸ਼ਾਦਾ ਛਕੀਏ।
ਕਿਉਂਕਿ ਸ਼ਹਿਰ ਜਾ ਕੇ ਵੀ ਜੇ ਆਪਾਂ ਕੋਈ ਖੱਟੀ ਤਲੀ ਚੀਜ਼ ਖਾ ਵੀ ਲੈਂਦੇ ਮੰਨ ਲਓ, ਤਾਂ ਫਿਰ ਉਹੋ ਜਿਹੀ ਗੱਲ ਨਹੀਂ ਬਣਦੀ, ਨਾ ਤਾਂ ਪਚਦੀ ਹੈ ਸਹੀ ਤਰ੍ਹਾਂ ਅਤੇ ਨਾ ਸਾਨੂੰ ਅੱਜ ਟਾਈਮ ਵੀ ਨਹੀਂ ਮਿਲਿਆ ਜੀ ਵੀ ਕੁਛ ਖਾਈਏ। ਉੱਦਾਂ ਤਾਂ ਆਮ ਜੇ ਜਾਈਏ ਤਾਂ ਜ਼ਿਆਦਾਤਰ ਗੋਲ ਗੱਪੇ ਖਾਈਦੇ ਆ। ਆਉਣ ਲੱਗਿਆਂ ਨੂੰ ਚਲੋ ਪਾਣੀ ਪੂਣੀ ਜਿਹਾ ਪੀਤਾ ਜਾਂਦਾ ਉਹਦਾ ਗੋਲ ਗੱਪਿਆਂ ਦਾ, ਅਤੇ ਵਧੀਆ ਹਾਜ਼ਮਾ ਸਹੀ ਰਹਿੰਦਾ, ਹਾਜ਼ਮ ਹੋ ਜਾਂਦਾ ਖਾਧਾ ਪੀਤਾ। ਅਤੇ ਹੋਰ ਜੇ ਬਰਗਰ ਖਾ ਲਓ ਜਾਂ ਹੋਰ ਕੁਛ ਖਾ ਲਓ, ਰੂਹ ਤਾਂ ਬਥੇਰੀ ਕਰਦੀ ਹੁੰਦੀ ਵੀ ਆਹ ਵੀ ਖਾਈਏ, ਉਹ ਵੀ ਖਾਈਏ, ਪਰ ਆਪਣਾ ਪਾਚਨ ਸ਼ਕਤੀ ਵੀ ਦੇਖਣੀ ਪੈਂਦੀ ਵੀ ਕਿੰਨੀ ਕੁ ਆ। ਲਓ ਜੀ, ਪ੍ਰਸ਼ਾਦੇ ਆਪਣੇ ਗਏ ਪੱਕ ਅਤੇ ਇੱਥੇ ਆਪਾਂ ਸੈਲਫ ਕਰ ਦੇਵਾਂਗੇ ਸਾਫ਼। ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਸਾਰੇ ਜਣੇ। ਲਓ ਜੀ, ਆਪਾਂ ਚੁੱਲ੍ਹੇ ਨਾਲ ਲੱਗਦੇ ਸਾਫ਼ ਕਰ ਦੇਣੇ ਆ, ਕਿਉਂਕਿ ਬਾਅਦ 'ਚ ਜਿਹੜੀ ਘੋਲ ਹੋ ਜਾਂਦੀ ਹੈ ਤਾਂ ਫਿਰ ਘੋਲ ਹੀ ਹੋ ਜਾਂਦੀ ਹੈ। ਚਲੋ ਜੀ, ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਸਾਰੇ ਕੰਮ ਧੰਦੇ ਆਪਾਂ ਲਏ ਰੋਟੀ ਪਾਣੀ ਦੇ ਨਿਬੇੜ ਤੇ ਹੁਣ ਆਪਾਂ ਦੁੱਧ।